ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਨਵੀਂ ਕਹਾਣੀ ਦੇ ਵਿੱਚ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਹੋਈ ਉਸ ਦੀ ਹੱਡ ਬੀਤੀ ਹੈ। ਬਚਪਨ ਵਿੱਚ ਆਪਾਂ ਅਕਸਰ ਹੀ ਗਲਤੀਆਂ ਕਰ ਲੈਂਦੇ ਹਾਂ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣ ਕੇ ਕਮੈਂਟ ਕਰਨਾ। ਮੇਰਾ ਨਾਮ ਜੋਤੀ ਹੈ। ਮੈਨੂੰ ਘਰੇ ਸਾਰੇ ਬੜਾ ਪਿਆਰ ਕਰਦੇ ਸੀ। ਅਸੀਂ ਸਿਰਫ ਦੋ ਹੀ ਭੈਣਾਂ ਸੀ। ਮੇਰੀ ਵੱਡੀ ਭੈਣ ਨੀਲਮ ਦਾ ਵਿਆਹ ਹੋ ਗਿਆ ਸੀ। ਮੈਂ ਬਹੁਤ ਸੋਹਣੀ ਸੀ, ਇਸ ਲਈ ਦੀਦੀ ਦੇ ਗਵਾਂਢੀਆਂ ਦੇ ਮੁੰਡੇ ਤੇ ਮੇਰਾ ਦਿਲ ਆ ਗਿਆ ਸੀ। ਮੇਰੀ ਦੀਦੀ ਵੀ ਵੈਸੇ ਕਿਸੇ ਨਾਲੋਂ ਘੱਟ ਨਹੀਂ ਸੀ, ਉਹ ਬਹੁਤ ਸੋਹਣੀ ਸੀ। ਸੋਹਣੀ ਤਾਂ ਮੈਂ ਵੀ ਸੀ, ਪਰ ਆਪਣੀ ਦੀਦੀ ਜਿੰਨੀ ਸੋਹਣੀ ਨਹੀਂ ਸੀ। ਪਰ ਕਹਿੰਦੇ ਆ ਨਾ ਕਿ ਘਰ ਦੀ ਮੁਰਗੀ ਦਾਲ ਬਰਾਬਰ ਹੁੰਦੀ ਹੈ, ਇਸ ਲਈ ਦੀਦੀ ਦੇ ਗਵਾਂਢੀਆਂ ਦਾ ਮੁੰਡਾ ਵਿਆਹਿਆ ਹੋਇਆ ਸੀ, ਪਰ ਉਹਦੇ ਕੋਈ ਬੱਚਾ ਨਹੀਂ ਸੀ। ਮੈਂ ਬਾਈ ਸਾਲ ਦੀ ਹੋ ਗਈ ਸੀ। ਮੈਂ ਜ਼ਿਆਦਾ ਲੰਮੀ ਵੀ ਨਹੀਂ ਸੀ, ਬਸ ਪੰਜ ਫੁੱਟ ਤੋਂ ਥੋੜ੍ਹੀ ਜਿਹੀ ਵੱਧ ਸੀ, ਪਰ ਮੇਰਾ ਗੁੰਦਵਾਂ ਸਰੀਰ ਸਾਰਿਆਂ ਦਾ ਦਿਲ ਮੋਹ ਲੈਂਦਾ ਸੀ। ਮੇਰੇ ਮੰਮੀ ਪਾਪਾ ਤੇ ਅਸੀਂ ਪਿੰਡ ਦੇ ਰਹਿਣ ਵਾਲੇ ਸੀ। ਦੀਦੀ ਦਾ ਜਿੱਥੇ ਵਿਆਹ ਹੋਇਆ ਸੀ ਉਹ ਸ਼ਹਿਰ ਦਾ ਏਰੀਆ ਸੀ ਤੇ ਉਹਨਾਂ ਦਾ ਆਪਣਾ ਆਂਢ ਗੁਆਂਢ ਵਿੱਚ ਬੜਾ ਆਉਣ ਜਾਣ ਸੀ, ਕਿਉਂਕਿ ਮੇਰਾ ਜੀਜਾ ਸ਼ਹਿਰ ਵਿੱਚ ਆਪਣਾ ਕੰਮ ਕਰਦਾ ਸੀ, ਉਹਦੀ ਜ਼ਿਆਦਾ ਜਾਣ ਪਹਿਚਾਣ ਸੀ। ਮੈਨੂੰ ਤਾਂ ਉਹਨਾਂ ਦੇ ਬਾਰੇ ਜ਼ਿਆਦਾ ਪਤਾ ਨਹੀਂ ਸੀ, ਪਰ ਉਹ ਪੈਸੇ ਬਹੁਤ ਕਮਾਉਂਦਾ ਸੀ। ਮੈਂ ਇੱਦਾਂ ਹੀ ਦੀਦੀ ਦੇ ਗੁਆਂਢੀਆਂ ਦੇ ਮੁੰਡੇ ਨਾਲ ਫੋਨ 'ਤੇ ਗੱਲਾਂ ਕਰਨ ਲੱਗ ਪਈ ਸੀ। ਉਹਨਾਂ ਦੇ ਘਰ ਬਿਲਕੁਲ ਲਾਗੇ ਲਾਗੇ ਸੀ। ਉਹ ਜੋ ਵੀ ਆਪਣੀ ਘਰਵਾਲੀ ਦੇ ਨਾਲ ਕਰਦਾ, ਮੇਰੇ ਨਾਲ ਸਾਰੀਆਂ ਗੱਲਾਂ ਕਰਦਾ ਹੁੰਦਾ ਸੀ। ਕਦੀ ਕਦੀ ਵੀਡੀਓ ਕਾਲ 'ਤੇ ਮੇਰੇ ਨਾਲ ਗੱਲ ਕਰਦਾ ਹੁੰਦਾ ਸੀ, ਤੂੰ ਵੀ ਮੈਨੂੰ ਆਪਣਾ ਆਪ ਦਿਖਾ। ਇਸ ਲਈ ਮੈਂ ਉਹਦੇ ਨਾਲ ਵੀਡੀਓ ਕਾਲ 'ਤੇ ਗੱਲ ਨਹੀਂ ਕਰਦੀ ਸੀ, ਕਿਉਂਕਿ ਮੈਨੂੰ ਸ਼ਰਮ ਜਿਹੀ ਆਉਂਦੀ ਸੀ। ਪਰ ਦੀਦੀ ਦੇ ਗੁਆਂਢੀਆਂ ਦਾ ਮੁੰਡਾ ਜੀਤਾ ਮੈਨੂੰ ਵਾਰ-ਵਾਰ ਇਹ ਕੰਮ ਕਰਨ ਲਈ ਕਹਿੰਦਾ ਸੀ। ਉਹ ਕਹਿੰਦਾ ਸੀ ਕਿ ਜੋਤੀ, ਤੂੰ ਬਹੁਤ ਸ਼ਰਮਾਉਂਦੀ ਆ, ਹੁਣ ਤੂੰ ਆਪਣੀ ਦੀਦੀ ਵੱਲ ਹੀ ਦੇਖ ਲੈ, ਉਹ ਵੀ ਵਿਆਹੀ ਹੋਈ ਆ, ਰੋਜ਼ ਇਹ ਕੰਮ ਕਰਦੀ ਆ। ਮੇਰੀ ਘਰਵਾਲੀ ਵੀ ਮੇਰੇ ਨਾਲ ਇਹ ਕੰਮ ਕਰਦੀ ਆ, ਪਰ ਉਹਦੇ ਬੱਚਾ ਨਹੀਂ ਹੁੰਦਾ। ਮੈਨੂੰ ਉਹਦੇ ਤੋਂ ਕਦੀ-ਕਦੀ ਖਿਝ ਚੜ੍ਹਦੀ ਆ। ਤਾਂ ਮੈਂ ਮੁਸਕਰਾ ਕੇ ਕਿਹਾ, ਬਸ ਵੀ ਕਰਿਆ ਕਰ, ਮੈਂ ਤੇਰੇ ਨਾਲ ਹਮੇਸ਼ਾ ਇਹੋ ਜਿਹੀਆਂ ਗੱਲਾਂ ਨਹੀਂ ਕਰ ਸਕਦੀ। ਸੱਚ ਪੁੱਛੋ ਤਾਂ ਮੇਰਾ ਵੀ ਜਵਾਨੀ ਵਿੱਚ ਦਿਲ ਮਚਲਦਾ ਹੈ, ਪਰ ਮੈਂ ਕਰ ਵੀ ਕੀ ਸਕਦੀ ਸੀ, ਇਸ ਲਈ ਮੈਂ ਫੋਨ ਕੱਟ ਦਿੰਦੀ ਸੀ। ਇੱਕ ਦਿਨ ਜੀਤੇ ਨੇ ਮੈਨੂੰ ਫੋਨ 'ਤੇ ਗੱਲਾਂ-ਗੱਲਾਂ ਵਿੱਚ ਪੁੱਛ ਹੀ ਲਿਆ ਕਿ ਤੇਰਾ ਦਿਲ ਨਹੀਂ ਕਰਦਾ ਕਿ ਤੂੰ ਵਿਆਹ ਕਰਵਾਵੇਂ? ਤਾਂ ਮੈਂ ਜੀਤੇ ਨੂੰ ਕਿਹਾ ਕਿ ਮੇਰਾ ਦਿਲ ਤਾਂ ਬਹੁਤ ਕਰਦਾ ਹੈ, ਪਰ ਮੈਂ ਇੱਕ ਕੁੜੀ ਹਾਂ ਤੇ ਆਪਣੇ ਘਰਦਿਆਂ 'ਤੇ ਜ਼ੋਰ ਨਹੀਂ ਪਾ ਸਕਦੀ। ਹਜੇ ਥੋੜ੍ਹਾ ਟਾਈਮ ਹੋਇਆ ਮੇਰੀ ਦੀਦੀ ਦੇ ਵਿਆਹ 'ਤੇ ਬਹੁਤ ਖਰਚ ਹੋਇਆ ਤੇ ਮੈਂ ਇੰਨੀ ਜਲਦੀ ਵਿਆਹ ਲਈ ਆਪਣੇ ਮਾਂ-ਪਿਓ ਨੂੰ ਤੰਗ ਨਹੀਂ ਕਰ ਸਕਦੀ। ਫਿਰ ਜੀਤਾ ਮੈਨੂੰ ਕਹਿਣ ਲੱਗਾ, ਜੇ ਤੂੰ ਕਹਿੰਦੀ ਆ ਤਾਂ ਮੈਂ ਤੇਰੀ ਇਹ ਖੁਆਇਸ਼ ਪੂਰੀ ਕਰ ਸਕਦਾ। ਮੈਂ ਕਿਹਾ, ਪਰ ਮੈਂ ਹਜੇ ਵਿਆਹ ਨਹੀਂ ਕਰਵਾਉਣਾ। ਉਹ ਕਹਿਣ ਲੱਗਾ ਕਿ ਮੈਂ ਤੈਨੂੰ ਵਿਆਹ ਕਰਵਾਉਣ ਦੀ ਗੱਲ ਥੋੜ੍ਹੀ ਕਰਦਾ ਹਾਂ।
ਮੈਂ ਤੈਨੂੰ ਬਿਨਾਂ ਵਿਆਹੇ ਹੀ ਵਿਆਹ ਵਾਲੀਆਂ ਸਾਰੀਆਂ ਖੁਸ਼ੀਆਂ ਦੇਣਾ ਚਾਹੁੰਦਾ, ਜੋ ਖੁਸ਼ੀ ਵਿੱਚ ਇੱਕ ਹਸਬੈਂਡ ਵਾਈਫ ਵਿੱਚ ਹੁੰਦੀ ਹੈ, ਉਹ ਵੀ ਤੈਨੂੰ ਦੇਊਂਗਾ, ਤੈਨੂੰ ਪੂਰੀ ਤਰ੍ਹਾਂ ਖੁਸ਼ ਕਰੂੰਗਾ। ਮੈਂ ਉਹਨੂੰ ਕਿਹਾ ਕਿ ਜੇ ਇਹੋ ਜਿਹੀ ਗੱਲ ਹੈ ਫਿਰ ਮੈਂ ਤੈਨੂੰ ਸੋਚ ਕੇ ਦੱਸੂਗੀ, ਕਿਉਂਕਿ ਮੈਂ ਤਾਂ ਕੁਆਰੀ ਕੁੜੀ ਸੀ, ਹਜੇ ਤੱਕ ਮੇਰੀ ਕਿਸੇ ਨਾਲ ਗੱਲਬਾਤ ਨਹੀਂ ਸੀ। ਦੀਦੀ ਦੇ ਵਿਆਹ ਤੋਂ ਬਾਅਦ ਬਸ ਜੀਤੇ ਨਾਲ ਹੀ ਫੋਨ ਤੇ ਗੱਲ ਕਰਦੀ ਹੁੰਦੀ ਸੀ। ਉਹ ਵੀ ਸੋਹਣਾ ਸੀ ਤੇ ਗੋਰਾ ਚਿੱਟਾ ਸੀ, ਮੇਰੇ ਦਿਲ ਨੂੰ ਲੱਗ ਗਿਆ ਸੀ, ਇਸ ਲਈ ਮੈਂ ਉਹਦੇ ਨਾਲ ਫਰੈਂਡਸ਼ਿਪ ਕਰ ਲਈ ਸੀ। ਪਰ ਉਹ ਸਿਰੇ ਦਾ ਠਰਕੀ ਸੀ। ਮੇਰਾ ਵੀ ਟਾਈਮ ਪਾਸ ਹੋ ਜਾਂਦਾ ਹੁੰਦਾ ਸੀ। ਮੈਂ ਵੀ ਘਰੇ ਇਕੱਲੀ ਸੀ, ਕੋਈ ਕੰਮ ਵੀ ਨਹੀਂ ਸੀ, ਪੜ੍ਹਾਈ ਵੀ ਪੂਰੀ ਹੋ ਗਈ ਸੀ। ਮਾਂ ਪਿਓ ਨੇ ਅੱਗੇ ਮੈਨੂੰ ਪੜ੍ਹਾਇਆ ਨਹੀਂ ਸੀ। ਇੱਦਾਂ ਹੀ ਇੱਕ ਦਿਨ ਮੈਨੂੰ ਜੀਤਾ ਕਹਿਣ ਲੱਗਿਆ ਕਿ ਤੂੰ ਮੈਨੂੰ ਦੱਸਿਆ ਨਹੀਂ। ਮੈਂ ਉਹਨੂੰ ਕਿਹਾ ਕਿ ਜੀਤੇ, ਮੇਰਾ ਦਿਲ ਤਾਂ ਬਹੁਤ ਕਰਦਾ, ਪਰ ਮੈਂ ਫਿਰ ਵਿਆਹ ਵੀ ਕਰਵਾਉਣਾ, ਇਸ ਲਈ ਮੈਂ ਆਪਣੀ ਇੱਜ਼ਤ ਬਰਬਾਦ ਨਹੀਂ ਕਰਨਾ ਚਾਹੁੰਦੀ। ਜੇ ਮੇਰੇ ਘਰੇ ਪਤਾ ਲੱਗ ਗਿਆ ਤਾਂ ਗੁੱਸਾ ਕਰਨਗੇ, ਜੇ ਦੀਦੀ ਨੂੰ ਪਤਾ ਲੱਗ ਗਿਆ ਤਾਂ ਉਹਨੇ ਵੀ ਗੁੱਸਾ ਕਰਨਾ। ਤਾਂ ਜੀਤਾ ਕਹਿਣ ਲੱਗਾ, ਤੂੰ ਇੰਨਾ ਨਾ ਡਰ, ਕੁਝ ਨਹੀਂ ਹੋਊਗਾ, ਮੈਂ ਕੱਲ੍ਹ ਨੂੰ ਤੇਰੇ ਪਿੰਡ ਆਊਂਗਾ, ਬਸ ਤੂੰ ਤਿਆਰ ਰਹੀਂ। ਮੈਂ ਉਹਨੂੰ ਕਹਿ ਦਿੱਤਾ ਕਿ ਮੇਰੇ ਵੱਲੋਂ ਨਾ ਤੂੰ ਨਾ ਆਈਂ। ਪਰ ਸ਼ਾਮ ਨੂੰ ਫਿਰ ਜੀਤੇ ਨੇ ਫੋਨ ਕੀਤਾ, ਜੀਤੇ ਮੈਂ ਸੱਚੀ ਕਹਿੰਦੀ ਹਾਂ, ਤੂੰ ਕੱਲ੍ਹ ਨੂੰ ਨਾ ਆਈਂ। ਉਹ ਕਹਿਣ ਲੱਗਾ ਕਿ ਹੁਣ ਤਾਂ ਮੈਂ ਆਪਣਾ ਮਨ ਬਣਾ ਲਿਆ ਹੈ, ਹੁਣ ਤਾਂ ਜ਼ਰੂਰ ਆਊਂਗਾ, ਦੇਖਦਾ ਤੂੰ ਕਿੱਦਾਂ ਨਹੀਂ ਮੰਨਦੀ। ਮੈਂ ਬਹੁਤ ਮਿੰਨਤਾਂ ਕੀਤੀਆਂ ਪਰ ਉਹ ਨਹੀਂ ਮੰਨਿਆ। ਸਵੇਰੇ ਹੀ ਉਹ ਦਸ ਵਜੇ ਗੱਡੀ ਲੈ ਕੇ ਸਾਡੇ ਘਰ ਆ ਗਿਆ। ਮੇਰੇ ਮੰਮੀ ਪਾਪਾ ਵੀ ਜੀਤੇ ਨਾਲ ਬੈਠ ਕੇ ਗੱਲਾਂ ਕਰਦੇ ਸੀ। ਉਹਨਾਂ ਨੂੰ ਵੀ ਪਤਾ ਸੀ ਕਿ ਇਹ ਨੀਲਮ ਦੇ ਗੁਆਂਢੀਆਂ ਦਾ ਮੁੰਡਾ ਹੈ, ਇਹਨਾਂ ਦਾ ਆਪਸ ਵਿੱਚ ਬੜਾ ਪਿਆਰ ਹੈ। ਮੇਰੇ ਮੰਮੀ ਪਾਪਾ ਦੇ ਕੋਈ ਮੁੰਡਾ ਨਹੀਂ ਸੀ, ਇਸ ਲਈ ਉਹਨਾਂ ਨੇ ਜੀਤੇ ਤੇ ਕੋਈ ਸ਼ੱਕ ਨਹੀਂ ਕੀਤਾ ਸੀ। ਉਹਨਾਂ ਨੂੰ ਵੀ ਰਿਸ਼ਤੇਦਾਰ ਸਮਝ ਕੇ ਆਉਂਦੇ ਜਾਂਦੇ ਸੀ। ਜਦੋਂ ਵੀ ਅਸੀਂ ਦੀਦੀ ਕੋਲ ਜਾਂਦੇ ਸੀ ਤਾਂ ਜੀਤੇ ਦੇ ਮੰਮੀ ਡੈਡੀ ਵੀ ਸਾਨੂੰ ਬੁਲਾਉਂਦੇ ਹੁੰਦੇ ਸੀ, ਅਸੀਂ ਵੀ ਉਹਨਾਂ ਨੂੰ ਬੁਲਾਉਂਦੇ ਹੁੰਦੇ ਸੀ। ਇੱਦਾਂ ਹੀ ਮੰਮੀ ਡੈਡੀ ਬੈਠ ਕੇ ਗੱਲਾਂ ਕਰਦੇ ਸੀ। ਜੀਤੇ ਨੇ ਕਿਹਾ ਕਿ ਮੈਂ ਇੱਧਰ ਕਿਤੇ ਕੰਮ ਆਇਆ ਸੀ, ਇਸ ਲਈ ਸੋਚਿਆ ਕਿ ਤੁਹਾਨੂੰ ਮਿਲ ਜਾਂਦਾ। ਮੈਂ ਰਸੋਈ ਵਿੱਚ ਕੰਮ ਕਰਦੀ ਸੀ ਤੇ ਥੋੜ੍ਹੀ ਦੇਰ ਬਾਅਦ ਜੀਤਾ ਸਿੱਧਾ ਰਸੋਈ ਵਿੱਚ ਆ ਗਿਆ। ਉਹਨੇ ਮੈਨੂੰ ਹੱਥ ਲਾਇਆ ਤੇ ਕਹਿਣ ਲੱਗਾ, ਜੋਤੀ ਕਿੱਦਾਂ? ਫੋਨ ਤੇ ਤਾਂ ਬੜੇ ਨਖਰੇ ਦਿਖਾਉਂਦੀ ਸੀ, ਇੰਨਾ ਕਿਹਦੇ ਲਈ ਤਿਆਰ ਹੋਈ ਆ? ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕਿੰਨਾ ਮਨਾ ਕੀਤਾ ਸੀ ਕਿ ਤੂੰ ਨਹੀਂ ਆਉਣਾ ਤੇ ਤੂੰ ਫੇਰ ਆ ਗਿਆ। ਤੇਰਾ ਆਪਣੀ ਘਰਵਾਲੀ ਨਾਲ ਕਰਕੇ ਰੱਜ ਨਹੀਂ ਹੁੰਦਾ ਜੋ ਤੂੰ ਮੇਰੇ ਪਿੱਛੇ ਪੈ ਗਿਆ। ਉਹ ਕਹਿਣ ਲੱਗਾ ਕਿ ਅੱਜ ਤਾਂ ਤੂੰ ਬੜੇ ਗੁੱਸੇ ਵਿੱਚ ਲੱਗਦੀ ਆ, ਚੱਲ ਤੇਰਾ ਗੁੱਸਾ ਸ਼ਾਂਤ ਕਰ ਦਿੰਦੇ ਹਾਂ। ਉਹਨੇ ਮੇਰੇ ਲਈ ਚਾਂਦੀ ਦੀ ਚੈਨ ਬਣਾਈ ਸੀ ਤੇ ਮੇਰੇ ਗਲੇ ਵਿੱਚ ਪਾ ਦਿੱਤੀ। ਉਹ ਬਹੁਤ ਸੋਹਣੀ ਸੀ। ਮੈਂ ਕਿਹਾ ਕਿ ਇਹਦੀ ਕੀ ਲੋੜ ਸੀ। ਉਹ ਕਹਿਣ ਲੱਗਾ ਕਿ ਇਹ ਮੇਰੇ ਵੱਲੋਂ ਛੋਟਾ ਜਿਹਾ ਗਿਫਟ ਆ, ਦੱਸ ਕਿੱਦਾਂ ਦਾ ਲੱਗਿਆ? ਮੈਂ ਖੁਸ਼ ਹੋਈ। ਮੈਂ ਕਿਹਾ ਕਿ ਬਹੁਤ ਸੋਹਣਾ ਹੈ, ਪਰ ਇਹ ਨਾ ਸਮਝੀਂ ਕਿ ਮੈਂ ਇਹਦੇ ਬਦਲੇ ਤੈਨੂੰ। ਤੇ ਜੀਤਾ ਕਹਿਣ ਲੱਗਾ, ਨਹੀਂ ਜੋਤੀ, ਇਹ ਸਭ ਤਾਂ ਬਸ ਮੇਰਾ ਦਿਲ ਕੀਤਾ ਸੀ, ਇਸ ਲਈ ਖਰੀਦ ਲਿਆਇਆ। ਵੈਸੇ ਸੱਚ ਕਹਾਂ ਤਾਂ ਤੈਨੂੰ ਤੂੰ ਬਹੁਤ ਸੋਹਣੀ ਲੱਗ ਰਹੀ ਆਂ, ਤੂੰ ਤਾਂ ਮੇਰੀ ਰਾਜਕੁਮਾਰੀ ਆਂ। ਮੈਂ ਕਿਹਾ, ਬਸ ਕਰ, ਜ਼ਿਆਦਾ ਮਸਕੇ ਲਾਉਣ ਦੀ ਲੋੜ ਨਹੀਂ, ਮੈਂ ਸਭ ਸਮਝਦੀ ਹਾਂ। ਫਿਰ ਮੈਂ ਉਸਨੂੰ ਚਾਹ ਪਿਲਾਈ ਤੇ ਰੋਟੀ ਵੀ ਖਵਾਈ। ਕਾਫੀ ਟਾਈਮ ਅਸੀਂ ਗੱਲਾਂ ਹੀ ਕਰਦੇ ਰਹੇ। ਮੈਂ ਸੋਚਿਆ ਕਿ ਸ਼ਾਇਦ ਜੀਤਾ ਹੁਣੇ ਚਲਾ ਜਾਊਗਾ, ਤਾਂ ਮੈਂ ਇਹ ਪਤਾ ਕਰਨ ਲਈ ਪੁੱਛ ਹੀ ਲਿਆ ਕਿ ਜੀਤੇ, ਅੱਜ ਤੁਸੀਂ ਇੱਥੇ ਰੁਕ ਜਾਂਦੇ। ਤਾਂ ਕਹਿਣ ਲੱਗਾ ਕਿ ਮੈਂ ਕਿੱਥੇ ਚੱਲਾ ਹਾਂ, ਮੈਂ ਕੱਲ੍ਹ ਹੀ ਮੈਂ ਕੱਲ੍ਹ ਸਵੇਰੇ ਹੀ ਜਾਊਂਗਾ, ਅੱਜ ਨੂੰ ਅੱਜ ਜ਼ਰੂਰੀ ਕੰਮ, ਇਸ ਲਈ ਮੈਂ ਉੱਥੇ ਜਾਊਂਗਾ, ਫਿਰ ਸ਼ਾਮ ਨੂੰ ਤੁਹਾਡੇ ਕੋਲ ਆ ਜਾਊਂਗਾ। ਜੇ ਤੁਹਾਨੂੰ ਕੋਈ ਪਰੇਸ਼ਾਨੀ ਹੈ ਤਾਂ ਫਿਰ ਮੈਂ ਵਾਪਸ ਚਲਾ ਜਾਊਂਗਾ। ਤਾਂ ਮੇਰੇ ਡੈਡੀ ਕਹਿਣ ਲੱਗੇ ਕਿ ਨਹੀਂ, ਇਹ ਤਾਂ ਮਜ਼ਾਕ ਕਰਦੀ ਹੈ, ਉਹਨੇ ਮੈਨੂੰ ਝਿੜਕ ਦਿੱਤਾ ਸੀ। ਰੋਟੀ ਖਾ ਕੇ ਜੀਤਾ ਗੈਸਟ ਰੂਮ ਵਿੱਚ ਆਰਾਮ ਕਰਨ ਲਈ ਚਲਾ ਗਿਆ। ਮੰਮੀ ਡੈਡੀ ਵੀ ਖੇਤ ਚਲੇ ਗਏ ਸੀ, ਕਿਉਂਕਿ ਮੰਮੀ ਡੈਡੀ ਨੇ ਕਾਫੀ ਸਬਜ਼ੀ ਬੀਜੀ ਹੋਈ ਸੀ ਤੇ ਉੱਥੇ ਹੀ ਕੰਮ ਕਰਦੇ ਸੀ। ਇੱਕ ਕੰਮ ਕਰਨ ਲਈ ਬੰਦਾ ਵੀ ਰੱਖਿਆ ਸੀ, ਪਰ ਆਪ ਵੀ ਕਰਦੇ ਸੀ। ਮੈਂ ਵੀ ਨਾਲ ਜਾਣਾ ਚਾਹੁੰਦੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਘਰੇ ਰੁਕੀ ਤਾਂ ਜੀਤਾ ਮੈਨੂੰ ਛੱਡੂਗਾ ਨਹੀਂ। ਇਸ ਲਈ ਮੈਂ ਡੈਡੀ ਨੂੰ ਕਿਹਾ ਕਿ ਮੈਂ ਵੀ ਨਾਲ ਜਾਣਾ, ਪਰ ਉਹ ਕਹਿਣ ਲੱਗੇ ਕਿ ਜੇ ਤੂੰ ਨਾਲ ਜਾਵੇਂਗੀ ਤਾਂ ਘਰੇ ਆਏ ਰਿਸ਼ਤੇਦਾਰ ਨੂੰ ਚਾਹ ਪਾਣੀ ਕੌਣ ਪਿਲਾਊਗਾ, ਅਸੀਂ ਥੋੜ੍ਹੀ ਦੇਰ ਵਿੱਚ ਹੀ ਆ ਜਾਵਾਂਗੇ, ਇਸ ਲਈ ਤੂੰ ਘਰੇ ਹੀ ਰਹਿ, ਕੱਲ੍ਹ ਨੂੰ ਨਾਲ ਚਲੀ ਜਾਈਂ। ਮੈਂ ਡੈਡੀ ਦੀ ਇੱਦਾਂ ਦੀ ਗੱਲ ਸੁਣੀ ਤੇ ਚੁੱਪ ਹੋ ਗਈ, ਪਰ ਜੀਤਾ ਬਹੁਤ ਖੁਸ਼ ਸੀ, ਕਿਉਂਕਿ ਹੁਣ ਸਾਰੀ ਦੁਪਹਿਰ ਉਹ ਸਾਨੂੰ ਡਿਸਟਰਬ ਕਰਨ ਵਾਲਾ ਕੋਈ ਨਹੀਂ ਸੀ। ਫਿਰ ਮੈਂ ਰਸੋਈ ਵਿੱਚ ਕੰਮ ਕਰਨ ਲਈ ਚਲੀ ਗਈ। ਜਿੱਦਾਂ ਹੀ ਮੰਮੀ ਡੈਡੀ ਘਰੋਂ ਬਾਹਰ ਨਿਕਲੇ ਤਾਂ ਜੀਤਾ ਮਗਰੇ ਹੀ ਰਸੋਈ ਵਿੱਚ ਆ ਗਿਆ ਤੇ ਮੈਨੂੰ ਗੈਸਟ ਰੂਮ ਵਿੱਚ ਲੈ ਗਿਆ। ਮੈਂ ਬੜੇ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਰੁਕਿਆ ਨਹੀਂ ਤੇ ਕਮਰੇ ਵਿੱਚ ਲਿਜਾ ਕੇ ਉਹਨੂੰ ਮੈਨੂੰ ਬੈੱਡ ਤੇ ਬਿਠਾਇਆ ਤੇ ਆਪ ਹੇਠਾਂ ਬੈਠ ਕੇ ਮੈਨੂੰ ਕਹਿਣ ਲੱਗਾ ਕਿ ਹੁਣ ਮੰਨ ਵੀ ਜਾ। ਉਹ ਬੜੀਆਂ ਮਿੰਨਤਾਂ ਕਰਦਾ ਸੀ, ਮੈਨੂੰ ਚੰਗਾ ਨਹੀਂ ਲੱਗਦਾ ਸੀ। ਇਸ ਲਈ ਮੈਂ ਉਹਨੂੰ ਕਿਹਾ ਕਿ ਪਲੀਜ਼ ਜੀਤੇ, ਇੱਦਾਂ ਨਾ ਕਰ, ਚੱਲ ਠੀਕ ਹੈ, ਪਹਿਲਾਂ ਤੂੰ ਬੈੱਡ ਤੇ ਬੈਠ ਜਾ। ਮੇਰੇ ਮੂੰਹੋਂ ਇਹ ਤਾਂ ਸੁਣ ਕੇ ਉਹ ਖੁਸ਼ ਹੋ ਗਿਆ ਸੀ। ਚਲੋ ਮੈਨੂੰ ਉਹਦੇ ਤੇ ਥੋੜ੍ਹਾ ਜਿਹਾ ਤਰਸ ਆਇਆ ਸੀ। ਉਹ ਮੇਰੇ ਅੱਗੇ ਹੱਥ ਜੋੜ ਕੇ ਇਹੀ ਕਹੀ ਜਾਂਦਾ ਸੀ ਕਿ ਪਲੀਜ਼ ਜੋਤੀ, ਇੱਕ ਵਾਰ ਮੈਨੂੰ ਆਪਣਾ ਦਿਲ ਖੁਸ਼ ਕਰ ਲੈਣ ਦੇ। ਮੈਂ ਉਹਨੂੰ ਕਿਹਾ ਕਿ ਜੇ ਤੂੰ ਇੰਨੀਆਂ ਹੀ ਮਿੰਨਤਾਂ ਕਰਦਾ ਤਾਂ ਫਿਰ ਮੈਨੂੰ ਮੰਨਣਾ ਪਊ। ਮੈਂ ਵੀ ਜਵਾਨ ਸੀ ਤੇ ਉਹਦੀ ਉਮਰ ਚੌਵੀ ਕੁ ਸਾਲ ਦੀ ਸੀ। ਨਵਾਂ ਨਵਾਂ ਵਿਆਹ ਹੋਇਆ ਸੀ, ਇੱਕ ਸਾਲ ਵਿਆਹ ਨੂੰ ਹੋਇਆ ਪਰ ਬੱਚਾ ਨਹੀਂ ਹੋਇਆ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਸੱਚੀ ਬੜੀ ਘਬਰਾਹਟ ਹੁੰਦੀ ਹੈ। ਉਹ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਇਹ ਤਾਂ ਨੋਰਮਲ ਹੈ, ਪਹਿਲੀ ਵਾਰ ਸਾਰਿਆਂ ਨੂੰ ਹੁੰਦੀ ਹੈ, ਤੂੰ ਤਾਂ ਵੈਸੇ ਹੀ ਘਬਰਾਈ ਹੋਈ ਹੈ ਤੇ ਸੋਹਣੀ ਲੱਗਦੀ। ਮੈਨੂੰ ਪਸੀਨਾ ਆਉਣ ਲੱਗਾ, ਪਰ ਜਿੱਦਾਂ ਹੀ ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ ਤਾਂ ਉਸੇ ਟਾਈਮ ਹੀ ਉਹਦੇ ਘਰ ਵਾਲੀ ਦਾ ਫੋਨ ਆ ਗਿਆ।
ਦੋ ਵਾਰ ਉਹਦੀ ਘਰਵਾਲੀ ਨੇ ਫੋਨ ਕੀਤਾ ਤੇ ਤੀਜੀ ਵਾਰ ਜੀਤਾ ਫੋਨ ਕੱਟਣ ਹੀ ਵਾਲਾ ਸੀ, ਪਰ ਮੈਂ ਉਹਦੇ ਹੱਥੋਂ ਫੋਨ ਲੈ ਲਿਆ ਤੇ ਚੁੱਕ ਲਿਆ। ਮੈਂ ਕੁਝ ਨਹੀਂ ਬੋਲੀ। ਉਹਦੀ ਘਰਵਾਲੀ ਕਹਿਣ ਲੱਗੀ ਕਿ ਕੀ ਗੱਲ ਆ ਜੀਤੇ, ਤੂੰ ਫੋਨ ਕਿਉਂ ਨਹੀਂ ਚੁੱਕਦਾ? ਮੈਂ ਫੇਰ ਜਵਾਬ ਦਿੱਤਾ ਕਿ ਭਾਬੀ, ਮੈਂ ਜੋਤੀ ਬੋਲ ਰਹੀ ਹਾਂ। ਉਹ ਕਹਿਣ ਲੱਗੇ, ਕਿੱਦਾਂ ਤੂੰ ਠੀਕ ਆ? ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਿਆ ਤਾਂ ਮੈਂ ਕਿਹਾ ਕਿ ਭਾਬੀ, ਅਸੀਂ ਸਾਰੇ ਠੀਕ ਹਾਂ, ਤੂੰ ਦੱਸ। ਉਹ ਕਹਿਣ ਲੱਗੇ ਕਿ ਮੈਂ ਠੀਕ ਨਹੀਂ ਹਾਂ, ਇਸ ਲਈ ਫੋਨ ਕੀਤਾ। ਅੱਜ ਸਵੇਰੇ ਪੌੜੀਆਂ ਤੋਂ ਉਤਰਦੇ ਹੋਏ ਮੇਰਾ ਪੈਰ ਤਿਲਕ ਗਿਆ ਤੇ ਮੈਂ ਡਿੱਗ ਗਈ। ਇੰਨੇ ਨੂੰ ਜੀਤਾ ਵੀ ਘਰੋਂ ਚਲਾ ਗਿਆ ਸੀ। ਇੰਨਾ ਸੁਣਦੇ ਹੀ ਜੀਤੇ ਨੇ ਮੇਰੇ ਕੋਲੋਂ ਫੋਨ ਖੋਹ ਲਿਆ ਤੇ ਪਰੇਸ਼ਾਨ ਹੋ ਕੇ ਆਪਣੀ ਘਰਵਾਲੀ ਨੂੰ ਗੁੱਸੇ ਨਾਲ ਕਹਿਣ ਲੱਗਾ ਕਿ ਤੂੰ ਮੈਨੂੰ ਉਦੋਂ ਹੀ ਫੋਨ ਕਿਉਂ ਨਹੀਂ ਕੀਤਾ? ਹੁਣ ਤੂੰ ਕਿੱਦਾਂ ਠੀਕ ਹੈ? ਤੇਰੇ ਜ਼ਿਆਦਾ ਸੱਟ ਤਾਂ ਨਹੀਂ ਲੱਗੀ? ਮੈਂ ਹੁਣੇ ਹੀ ਇੱਕ ਘੰਟੇ ਵਿੱਚ ਤੇਰੇ ਕੋਲ ਆਉਂਦਾ। ਉਹ ਕਹਿਣ ਲੱਗੇ ਕਿ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਜਦੋਂ ਮੈਂ ਫੋਨ ਕਰਦੀ ਸੀ ਉਦੋਂ ਚੁੱਕਿਆ ਨਹੀਂ ਤੇ ਹੁਣ ਤਾਂ ਤੈਨੂੰ ਮੇਰੀ ਜਿੱਦਾਂ ਫਿਕਰ ਹੀ ਨਹੀਂ ਹੁੰਦੀ। ਜੀਤੇ ਨੇ ਸੌਰੀ ਕਿਹਾ ਤੇ ਚੱਲ ਮੈਨੂੰ ਮਾਫ਼ ਕਰ ਦੇ ਤੇ ਅੱਗੇ ਤੋਂ ਇੱਦਾਂ ਨਹੀਂ ਕਰੂੰਗਾ। ਮੈਂ ਜੀਤੇ ਦੇ ਹੱਥੋਂ ਫੋਨ ਲਿਆ ਤੇ ਉਹਦੀ ਘਰਵਾਲੀ ਨੂੰ ਕਹਿਣ ਲੱਗੀ ਕਿ ਭਾਬੀ, ਹੁਣੇ ਹੀ ਜੀਤਾ ਆਇਆ ਸੀ, ਚਾਹ ਪੀਂਦੇ ਸੀ, ਇਸ ਲਈ ਫੋਨ ਨਹੀਂ ਚੱਕਿਆ ਗਿਆ। ਮੰਮੀ ਡੈਡੀ ਵੀ ਬੈਠੇ ਸਾਰੇ ਗੱਲਾਂ ਕਰਦੇ ਸੀ। ਤੁਸੀਂ ਆਪਣਾ ਖਿਆਲ ਰੱਖਿਓ। ਮੈਨੂੰ ਇਹ ਵੈਸੇ ਹੀ ਇੱਥੇ ਬੈਠੇ ਛੇੜਦੇ ਸੀ ਕਿ ਹੁਣ ਤੇਰਾ ਵਿਆਹ ਜਲਦੀ ਕਰ ਦੇਵਾਂਗੇ। ਮੈਂ ਰੋਂਦੀ ਸੀ, ਮੈਨੂੰ ਵਿਆਹ ਦੇ ਨਾਂ ਤੋਂ ਜ਼ਿਆਦਾ ਪਰੇਸ਼ਾਨ ਕਰਦੇ, ਇਹਨੂੰ ਤੁਸੀਂ ਝਿੜਕਿਆ ਕਰੋ, ਪਰ ਇਹ ਮੰਨਦੇ ਨਹੀਂ, ਤੁਸੀਂ ਇਹਨੂੰ ਸਮਝਾਓ। ਉਹ ਕਹਿਣ ਲੱਗੀ ਕਿ ਤੁਸੀਂ ਆਪਣੀ ਭੈਣ ਭਰਾਵਾਂ ਦੀ ਗੱਲ ਵਿੱਚ ਮੈਨੂੰ ਨਾ ਘੜੀਸੋ, ਇਹ ਮੈਨੂੰ ਇੱਦਾਂ ਤੰਗ ਕਰਦਾ, ਇਸ ਲਈ ਇਹਦੀ ਆਦਤ ਹੋ ਗਈ ਹੈ। ਕਦੀ ਕਦੀ ਤਾਂ ਮੈਨੂੰ ਮਜ਼ਾਕ ਕਰ ਕਰਕੇ ਪਰੇਸ਼ਾਨ ਕਰ ਦਿੰਦਾ। ਇੱਦਾਂ ਦੀਆਂ ਗੱਲਾਂ ਕਰਦੇ ਕਰਦੇ ਉਹਨੇ ਫੋਨ ਕੱਟ ਦਿੱਤਾ ਸੀ। ਇੰਨੇ ਨੂੰ ਜੀਤਾ ਖੜ੍ਹਾ ਹੋ ਗਿਆ ਤੇ ਉਹਨੇ ਮੈਨੂੰ ਕਿਹਾ ਕਿ ਚੱਲ ਠੀਕ ਹੈ ਜੋਤੀ, ਹੁਣ ਮੈਂ ਚਲਾ ਜਾਣਾ। ਮੈਂ ਤਾਂ ਉਹਨੂੰ ਕਿਹਾ ਸੀ ਕਿ ਰੁਕ ਜਾ, ਇੰਨੀ ਵੀ ਕੀ ਜਲਦੀ ਆ, ਹੁਣ ਤਾਂ ਮੈਂ ਵੀ ਤਿਆਰ ਸੀ। ਤਾਂ ਉਹ ਕਹਿਣ ਲੱਗਾ ਕਿ ਨਹੀਂ ਜੋਤੀ, ਸਮਝਣ ਦੀ ਕੋਸ਼ਿਸ਼ ਕਰ, ਮੇਰੀ ਘਰਵਾਲੀ ਸਿਮਰਨ ਨੂੰ ਮੇਰੀ ਲੋੜ ਹੋਵੇਗੀ। ਮੈਂ ਉਹਨੂੰ ਕਿਹਾ ਕਿ ਅੱਧੇ ਘੰਟੇ ਦੀ ਤਾਂ ਗੱਲ ਹੈ, ਜੀਤਾ ਚਲਾ ਜਾਈਂ, ਘੜੀ ਝੱਟ ਬੈਠ ਜਾ। ਪਰ ਉਹ ਮੇਰੀ ਨਾ ਮੰਨਿਆ ਤੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਰੋਣ ਲੱਗ ਪਈ। ਮੇਰੇ ਹੰਝੂ ਦੇਖ ਕੇ ਉਹ ਵੀ ਉਦਾਸ ਹੋ ਗਿਆ ਤੇ ਕਹਿਣ ਲੱਗਾ, ਪਾਗਲ ਰੋਂਦੀ ਕਿਉਂ ਆ? ਉਹਨੇ ਮੈਨੂੰ ਬੈੱਡ ਤੇ ਬਿਠਾਇਆ ਤੇ ਕਹਿਣ ਲੱਗਾ, ਚੱਲ ਹੱਸ ਕੇ ਦਿਖਾ। ਮੈਂ ਉਹਨੂੰ ਕਿਹਾ ਕਿ ਜੀਤੇ, ਤੈਨੂੰ ਨਹੀਂ ਪਤਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ, ਤੂੰ ਮੈਨੂੰ ਕਿੰਨਾ ਚੰਗਾ ਲੱਗਦਾ, ਤੇਰਾ ਮੈਨੂੰ ਵਾਰ-ਵਾਰ ਤੰਗ ਕਰਨਾ ਬਿਲਕੁਲ ਬੁਰਾ ਨਹੀਂ ਲੱਗਦਾ। ਉਹ ਮੈਨੂੰ ਸਮਝਾਉਂਦਾ ਹੋਇਆ ਕਹਿਣ ਲੱਗਾ ਕਿ ਮੈਨੂੰ ਪਤਾ ਹੈ, ਇਸ ਲਈ ਮੈਂ ਤੇਰੀਆਂ ਗੱਲਾਂ ਦਾ ਬੁਰਾ ਨਹੀਂ ਮੰਨਦਾ। ਚੱਲ ਏਦਾਂ ਕਰ, ਤੂੰ ਵੀ ਤਿਆਰ ਹੋ ਜਾ, ਮੈਂ ਤੈਨੂੰ ਤੇਰੀ ਦੀਦੀ ਦੇ ਘਰ ਛੱਡ ਦੇਊਂਗਾ ਤੇ ਨਾਲੇ ਉਹਨਾਂ ਨੂੰ ਮਿਲ ਲਵੀਂ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ, ਪਰ ਮੈਂ ਉਹਨੂੰ ਕਿਹਾ ਕਿ ਮੈਨੂੰ ਡੈਡੀ ਨਹੀਂ ਜਾਣ ਦੇਣਗੇ।
ਉਹਨਾਂ ਨੂੰ ਕੌਣ ਕਹੂਗਾ? ਤਾਂ ਜੀਤਾ ਕਹਿਣ ਲੱਗਾ ਕਿ ਉਹ ਸਭ ਕੁਝ ਤੇਰੀ ਭੈਣ ਨੀਲਮ ਸੰਭਾਲ ਲਊਗੀ, ਤੂੰ ਬਸ ਫਟਾਫਟ ਤਿਆਰ ਹੋ ਜਾ। ਤੇ ਮੈਂ ਵੀ ਤਿਆਰ ਹੋ ਗਈ ਸੀ। ਮੈਂ ਆਪਣੀ ਦੀਦੀ ਨੂੰ ਫੋਨ ਕੀਤਾ ਕਿ ਮੈਂ ਆ ਰਹੀ ਹਾਂ। ਉਹ ਵੀ ਖੁਸ਼ ਹੋ ਗਈ। ਉਹਨੇ ਡੈਡੀ ਨੂੰ ਫੋਨ ਕੀਤਾ ਤੇ ਡੈਡੀ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ, ਤੁਸੀਂ ਜੋਤੀ ਨੂੰ ਚਾਰ ਦਿਨ ਆਪਣੇ ਕੋਲ ਲੈ ਜਾਓ, ਵੈਸੇ ਵੀ ਸਾਨੂੰ ਖੇਤੀਬਾੜੀ ਦਾ ਕੰਮ ਬਹੁਤ ਹੈ ਤੇ ਉਹ ਘਰ ਵਿੱਚ ਇਕੱਲੀ ਰਹਿੰਦੀ ਹੈ ਵਿਚਾਰੀ, ਸਾਰਾ ਦਿਨ ਸਾਡੇ ਨਾਲ ਖੇਤਾਂ ਵਿੱਚ ਕੰਮ ਕਰਾਉਂਦੀ ਹੈ, ਚਾਰ ਦਿਨ ਤੁਹਾਡੇ ਕੋਲ ਰਹਿ ਆਊਗੀ। ਤਾਂ ਮੇਰੇ ਮੰਮੀ ਡੈਡੀ ਵਿਚਾਰੇ ਬੜੇ ਭੋਲੇ ਸੀ। ਇਸ ਲਈ ਮੈਂ ਫਟਾਫਟ ਤਿਆਰ ਹੋਈ ਤੇ ਜੀਤੇ ਦੇ ਨਾਲ ਗੱਡੀ ਵਿੱਚ ਆਪਣੀ ਦੀਦੀ ਕੋਲ ਚਲੀ ਗਈ। ਸਾਰੇ ਰਸਤੇ ਮੈਂ ਜੀਤੇ ਨਾਲ ਗੱਲਾਂ ਕਰਦੀ ਰਹੀ। ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਲਈ ਪਿੰਡ ਆਇਆ ਸੀ, ਤਾਂ ਉਹ ਹੱਸਦੇ ਹੋਏ ਕਹਿਣ ਲੱਗਾ, ਆਇਆ ਤਾਂ ਸੀ, ਪਰ ਦੇਖ ਤੇਰੀ ਕਿਸਮਤ, ਤੈਨੂੰ ਵੀ ਨਾਲ ਹੀ ਲੈ ਕੇ ਵਾਪਸ ਚੱਲਾਂ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ, ਮੈਂ ਜੀਤੇ ਨੂੰ ਪਿਆਰ ਨਾਲ ਆਈ ਲਵ you ਕਿਹਾ। ਮੇਰਾ ਇੰਨਾ ਕਹਿਣ ਦੀ ਦੇਰ ਸੀ ਕਿ ਜੀਤੇ ਨੇ ਫਟਾਫਟ ਬ੍ਰੇਕ ਲਾਈ ਤੇ ਕਹਿਣ ਲੱਗਾ ਕਿ ਅੱਜ ਤੈਨੂੰ ਕੀ ਹੋਇਆ ਪਿਆ, ਤੂੰ ਮੈਨੂੰ ਆਪ ਆਈ ਲਵ you ਕਹਿ ਰਹੀ ਆ। ਉਹ ਮੈਨੂੰ ਕਹਿਣ ਲੱਗਾ ਕਿ ਜਦੋਂ ਮੈਂ ਮਿੰਨਤਾਂ ਕਰਦਾ ਹੁੰਨਾ ਉਦੋਂ ਤਾਂ ਤੂੰ ਮੈਨੂੰ ਕੁਝ ਕਹਿੰਦੀ ਨਹੀਂ। ਮੈਂ ਕਿਹਾ ਕਿ ਮੈਨੂੰ ਪਤਾ ਹੈ ਤੂੰ ਮੇਰੇ ਕਿੰਨਾ ਅੱਗੇ ਪਿੱਛੇ ਘੁੰਮਦਾ, ਮੈਂ ਇੰਨੀ ਵੀ ਛੋਟੀ ਨਹੀਂ। ਮੈਂ ਕਿਹਾ ਚੱਲ ਠੀਕ ਹੈ, ਅੱਜ ਤੋਂ ਬਾਅਦ ਤੈਨੂੰ ਕੁਝ ਨਹੀਂ ਕਹੂੰਗੀ। ਸਾਰੇ ਰਸਤੇ ਅਸੀਂ ਗੱਪਾਂ ਮਾਰਦੇ ਜਾਂਦੇ ਸੀ। ਪੂਰੇ ਘੰਟੇ ਬਾਅਦ ਅਸੀਂ ਘਰ ਪਹੁੰਚੇ ਤਾਂ ਘਰੇ ਦੀਦੀ ਦੇ ਨਾਲ ਉਹਦੀ ਸਹੇਲੀ ਬੈਠੀ ਸੀ। ਉਹ ਵੀ ਮੈਨੂੰ ਦੇਖ ਕੇ ਬੜੀ ਖੁਸ਼ ਹੋਈ। ਮੈਂ ਆਪਣੀ ਦੀਦੀ ਨੂੰ ਕਿਹਾ ਕਿ ਚੱਲ ਜੀਤੇ ਦੀ ਘਰਵਾਲੀ ਦਾ ਪਤਾ ਲੈ ਕੇ ਆਈਏ, ਵਿਚਾਰੀ ਪੌੜੀਆਂ ਤੋਂ ਡਿੱਗ ਗਈ। ਉਹ ਮੈਨੂੰ ਕਹਿਣ ਲੱਗੀ ਕਿ ਪਹਿਲਾਂ ਚਾਹ ਪਾਣੀ ਪੀ ਲੈ, ਫਿਰ ਚਲੇ ਜਾਂਦੇ ਹਾਂ। ਮੈਂ ਕਿਹਾ ਕਿ ਨਹੀਂ, ਅਸੀਂ ਚਾਹ ਪਾਣੀ ਪੀ ਕੇ ਹੀ ਆਏ ਹਾਂ। ਤਾਂ ਉਹ ਕਹਿਣ ਲੱਗੇ, ਪਰ ਤੂੰ ਕਿੱਥੇ ਸੌਂਦੀ ਆਂ? ਇਸ ਦੇ ਬਾਵਜੂਦ ਜੀਤਾ ਵੀ ਉੱਥੇ ਬੈਠ ਗਿਆ ਸੀ। ਮੈਂ ਫਰੈਸ਼ ਹੋਣ ਲਈ ਨਹਾਉਣ ਲਈ ਚਲੀ ਗਈ ਤੇ ਨਹਾਉਣ ਤੋਂ ਬਾਅਦ ਮੈਂ ਰਸੋਈ ਵਿੱਚ ਸਾਰਿਆਂ ਦੇ ਲਈ ਦੁਬਾਰਾ ਚਾਹ ਬਣਾਈ, ਕਿਉਂਕਿ ਦੁਪਹਿਰ ਨੂੰ ਸਾਰਿਆਂ ਨੂੰ ਭੁੱਖ ਲੱਗੀ ਗਈ ਸੀ। ਤਾਂ ਰਸੋਈ ਵਿੱਚ ਜੀਤਾ ਵੀ ਆ ਗਿਆ। ਉਹ ਬਹੁਤ ਖੁਸ਼ ਲੱਗ ਰਿਹਾ ਸੀ। ਮੈਂ ਉਹਨੂੰ ਖੁਸ਼ੀ ਦਾ ਕਾਰਨ ਪੁੱਛਿਆ ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਜਿੰਨੀ ਚੰਗੀ ਤੂੰ ਬਾਹਰੋਂ ਦੇਖਣ ਨੂੰ ਲੱਗਦੀ ਆ, ਉਸ ਤੋਂ ਕਿਤੇ ਜ਼ਿਆਦਾ ਚੰਗੀ ਹੈ ਤਾਂ ਤੂੰ ਅੰਦਰੋਂ ਆ। ਮੈਂ ਉਹਨੂੰ ਕਿਹਾ ਕਿ ਜੀਤੇ, ਮੈਂ ਪਹਿਲਾਂ ਤੋਂ ਹੀ ਇੱਦਾਂ ਦੀ ਆ। ਉਹ ਕਹਿਣ ਲੱਗਾ, ਮੈਂ ਤਾਂ ਤੈਨੂੰ ਅੱਜ ਹੀ ਦੇਖਿਆ, ਤੈਨੂੰ ਬੁਰੀ ਨਜ਼ਰ ਤੋਂ ਬਚਣ ਲਈ ਕਾਲਾ ਟਿੱਕਾ ਲਗਾਉਣਾ ਚਾਹੀਦਾ ਹੈ। ਮੈਂ ਜੀਤੇ ਨੂੰ ਇੰਨਾ ਲਾਗਿਓਂ ਪਹਿਲੀ ਵਾਰ ਦੇਖਦੀ ਸੀ। ਉਹ ਮੇਰੇ ਨਾਲ ਛੇੜਖਾਨੀਆਂ ਜਿਹੀਆਂ ਕਰਦਾ ਸੀ। ਮੈਂ ਉਹਨੂੰ ਕਿਹਾ ਕਿ ਤੇਰੀ ਘਰ ਵਾਲੀ ਸੱਚ ਕਹਿੰਦੀ ਆ, ਤੂੰ ਸੱਚੀ ਬੜਾ ਗੰਦਾ ਬੰਦਾ ਹੈ, ਕਦੀ ਨਹੀਂ ਸੁਧਰੇਗਾ। ਮੇਰੀ ਤਾਰੀਫ ਕਰਦੇ ਕਰਦੇ ਹੋਏ ਉਹ ਕਹਿਣ ਲੱਗਿਆ ਕਿ ਜਦੋਂ ਤੇਰਾ ਜਦੋਂ ਤੇਰੇ ਵਰਗੀ ਸੋਹਣੀ ਕੁੜੀ ਨਾਲ ਹੋਵੇ ਤਾਂ ਦੱਸ ਮੈਂ ਕਿੱਦਾਂ ਸੁਧਰ ਜਾਊਂਗਾ। ਮੈਂ ਉਹਨੂੰ ਕਿਹਾ ਕਿ ਚੱਲ ਜਲਦੀ ਕਮਰੇ ਵਿੱਚੋਂ ਚਲਾ ਜਾ, ਨਹੀਂ ਤਾਂ ਦੀਦੀ ਏਦਾਂ ਵੇਖ ਲਊਗੀ। ਉਹ ਕਹਿਣ ਲੱਗਾ, ਛੱਡ ਸਭ ਕੁਝ ਮੈਂ ਬਾਅਦ ਵਿੱਚ ਕਰੂੰਗਾ, ਤੂੰ ਮੇਰੇ ਨਾਲ ਚੱਲ। ਜਦੋਂ ਤੋਂ ਤੈਨੂੰ ਵੇਖਿਆ ਮੇਰੇ ਕੋਲੋਂ ਇੱਕ ਮਿੰਟ ਵੀ ਰਹਿ ਨਹੀਂ ਹੁੰਦਾ। ਮੈਂ ਆਪਣੀ ਘਰਵਾਲੀ ਨੂੰ ਅੱਜ ਹੀ ਉਹਦੇ ਪੇਕੇ ਛੱਡ ਕੇ ਆਊਂਗਾ ਤੇ ਤੇਰੇ ਨਾਲ ਕੁਝ ਦਿਨ ਤੇ ਰਾਤਾਂ ਰੰਗੀਨ ਬਣਾਊਂਗਾ। ਮੈਂ ਫਟਾਫਟ ਚਾਹ ਵਾਲੀ ਪਲੇਟ ਚੱਕੀ ਤੇ ਲਿਜਾਣ ਲੱਗੀ। ਉਹਨੇ ਮੈਨੂੰ ਰੋਕ ਦਿੱਤਾ। ਮੈਂ ਕਿਹਾ, ਜੀਤੇ ਛੱਡ, ਤੂੰ ਬਹੁਤ ਜਿੱਦ ਕਰਦਾ ਏਂ। ਮੈਨੂੰ ਨਹੀਂ ਪਤਾ ਕਿ ਸਾਰੇ ਹਜੇ ਘਰੇ ਆ ਤੇ ਇੰਨੀ ਵੀ ਕੀ ਜਲਦੀ ਹੈ। ਤੂੰ ਆਪਣੀ ਘਰਵਾਲੀ ਨੂੰ ਪੇਕੇ ਛੱਡ ਆ ਤੇ ਫਿਰ ਅਸੀਂ ਇਕੱਠੇ ਬੈਠ ਕੇ ਗੱਲਾਂ ਕਰਾਂਗੇ। ਤੇ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਬਹੁਤ ਗੜਬੜ ਹੋ ਜਾਣੀ ਤੇ ਨਾਲੇ ਮੇਰੀ ਤੇ ਮੇਰੀ ਭੈਣ ਦੀ ਵੀ ਤੇ ਉਹਦੇ ਸਹੁਰਿਆਂ ਵਿੱਚ ਬਹੁਤ ਬੇਇੱਜ਼ਤੀ ਹੋਊਗੀ। ਉਹ ਕਹਿਣ ਲੱਗਾ ਕਿ ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ। ਤੂੰ ਹੀ ਤਾਂ ਕਹਿੰਦੀ ਸੀ ਕਿ ਬਸ ਪਿਆਰ ਵਿੱਚ ਸਿਰਫ ਅੱਧਾ ਘੰਟਾ ਹੀ ਹੈ, ਤਾਂ ਮਸਾਂ ਲੱਗਦਾ ਹੈ। ਪਰ ਉਦੋਂ ਹੋਈ ਮੈਨੂੰ ਦੀਦੀ ਨੇ ਆਵਾਜ਼ ਮਾਰੀ ਕਿ ਤੁਸੀਂ ਦੋਵੇਂ ਰਸੋਈ ਵਿੱਚ ਲੜਦੇ ਹੀ ਰਹੋਗੇ ਜਾਂ ਚਾਹ ਲੈ ਕੇ ਆ ਜਾਓ। ਭੁੱਖ ਲੱਗੀ ਹੋਈ ਹੈ। ਫਿਰ ਕਿਤੇ ਜਾ ਕੇ ਜੀਤਾ ਮੰਨਿਆ ਤੇ ਮੈਂ ਚਾਹ ਲੈ ਕੇ ਦੀਦੀ ਦੇ ਕਮਰੇ ਵਿੱਚ ਗਈ। ਦੀਦੀ ਨੇ ਜੀਤੇ ਨੂੰ ਕਿਹਾ ਕਿ ਕਿਉਂ ਮੇਰੀ ਭੈਣ ਨੂੰ ਇੰਨਾ ਤੰਗ ਕਰਦਾ, ਵਿਚਾਰੀ ਹਜੇ ਨਿਆਣੀ ਆ। ਮੈਂ ਮੂੰਹ ਜਿਹਾ ਬਣਾ ਕੇ ਕਿਹਾ, ਇਹ ਆਪਣੇ ਘਰਵਾਲੀ ਨੂੰ ਵੀ ਏਦਾਂ ਹੀ ਤੰਗ ਕਰਦਾ ਤੇ ਮੈਨੂੰ ਵੀ ਪਰੇਸ਼ਾਨ ਕਰੀ ਜਾਂਦਾ ਹੈ। ਉਹ ਵਿਚਾਰੀ ਠੀਕ ਵੀ ਨਹੀਂ ਤੇ ਉਹਨੂੰ ਇਹ ਛੱਡਣ ਚੱਲਿਆ ਹੈ ਤੇ ਹਰ ਵੇਲੇ ਮੈਨੂੰ ਛੇੜਦਾ ਰਹਿੰਦਾ ਹੈ ਤੇ ਮਜ਼ਾਕ ਕਰਦਾ, ਇਹਨੂੰ ਕੁਝ ਸਮਝਾਓ। ਤਾਂ ਜੀਤਾ ਕਹਿਣ ਲੱਗਾ ਕਿ ਠੀਕ ਹੈ, ਅੱਜ ਤੋਂ ਸਭ ਕੁਝ ਮਜ਼ਾਕ ਮਸਤੀ ਬੰਦ, ਫਟਾਫਟ ਚਾਹ ਪੀ ਲਓ ਤੇ ਮੈਂ ਆਪਣੀ ਘਰਵਾਲੀ ਨੂੰ ਉਹਦੇ ਪੇਕੇ ਛੱਡ ਕੇ ਵਾਪਸ ਆਉਂਦਾ, ਕਿਉਂਕਿ ਉਹ ਡਿੱਗਣ ਕਰਕੇ ਪੇਕੇ ਜਾਣ ਦੀ ਜਿੱਦ ਕਰਦੀ ਹੈ, ਆਪਣੀ ਮਾਂ ਨੂੰ ਮਿਲਣਾ ਚਾਹੁੰਦੀ ਹੈ, ਇਸ ਲਈ ਮੈਂ ਉਹਨੂੰ ਉੱਥੇ ਹੀ ਛੱਡਣ ਚੱਲਾ ਹਾਂ। ਮੈਂ ਤੇ ਦੀਦੀ ਚਾਹ ਪੀ ਕੇ ਕਾਫੀ ਦੇਰ ਤੱਕ ਸੁੱਤੀਆਂ ਰਹੀਆਂ। ਕਾਫੀ ਸ਼ਾਮ ਹੋ ਗਈ। ਜੀਤਾ ਵੀ ਆਪਣੀ ਘਰਵਾਲੀ ਨੂੰ ਛੱਡ ਕੇ ਆ ਗਿਆ ਸੀ। ਮੈਂ ਸ਼ਾਮ ਨੂੰ ਪੋਚਾ ਲਾਉਂਦੀ ਸੀ ਤਾਂ ਥੋੜ੍ਹਾ ਬਹੁਤਾ ਕੰਮ ਕਰਕੇ ਘੁੰਮਣ ਲੱਗ ਪਈ ਸੀ। ਜੀਤਾ ਬਾਜ਼ਾਰ ਚੱਲਿਆ ਸੀ, ਕਹਿਣ ਲੱਗਿਆ, ਜੇ ਕੁਝ ਮੰਗਵਾਉਣਾ ਤਾਂ ਦੱਸ ਦਿਓ। ਮੈਂ ਮਜ਼ਾਕ ਨਾਲ ਕਿਹਾ, ਘਰ ਦਾ ਸਮਾਨ ਤਾਂ ਪੂਰਾ ਹੈ, ਪਰ ਆਉਂਦੇ ਵਕਤ ਮੇਰੇ ਲਈ ਕੁਝ ਖਾਣ ਲਈ ਲੈ ਆਈਂ। ਮੈਨੂੰ ਕਾਲੇ ਰਸਗੁੱਲੇ ਬਹੁਤ ਪਸੰਦ ਹੈ। ਏਦਾਂ ਪੈਸੇ ਬਚਾਉਣ ਨਾਲ ਕੁਝ ਨਹੀਂ ਹੋਊਗਾ। ਉਹ ਕਹਿਣ ਲੱਗਾ, ਠੀਕ ਹੈ, ਏਦਾਂ ਕਰ, ਅੱਜ ਤੂੰ ਵੀ ਘਰੇ ਕੁਝ ਨਾ ਬਣਾਈਂ, ਮੈਂ ਬਾਹਰੋਂ ਹੀ ਲੈ ਕੇ ਆਊਂ। ਮੈਂ ਬੜੀ ਹੈਰਾਨ ਸੀ ਕਿ ਇਹ ਏਦਾਂ ਕਿਉਂ ਕਹਿੰਦਾ। ਮੇਰੀ ਦੀਦੀ ਕਹਿਣ ਲੱਗੀ ਕਿ ਜੀਤਾ ਤੇ ਉਹਦੀ ਘਰਵਾਲੀ ਦੋਨੇ ਹੀ ਇਸ ਘਰ ਵਿੱਚ ਰਹਿੰਦੇ ਆ, ਕਿਉਂਕਿ ਜੀਤੇ ਦੀ ਮਾਂ ਇਹਦੀ ਘਰਵਾਲੀ ਨੂੰ ਚੰਗਾ ਨਹੀਂ ਸਮਝਦੀ, ਇਸ ਲਈ ਇਹ ਦੋਨੇ ਇੱਥੇ ਹੀ ਨਵਾਂ ਘਰ ਬਣਾ ਕੇ ਰਹਿਣ ਲੱਗ ਪਏ। ਇਹਦੀ ਮਾਂ ਬਿਲਕੁਲ ਵੀ ਚੰਗੀ ਨਹੀਂ। ਇਹ ਉਹਨਾਂ ਨੂੰ ਪਿੰਡ ਛੱਡ ਕੇ ਆਪ ਇੱਥੇ ਦੋਵੇਂ ਜੀਅ ਰਹਿੰਦੇ ਆ। ਸਾਡੇ ਨਾਲ ਇਹਦਾ ਬਹੁਤ ਹੀ ਤੇ ਪਿਆਰ ਹੈ।
ਅਸੀਂ ਵੀ ਕਦੇ ਮੱਥੇ ਵੱਟ ਨਹੀਂ ਪਾਇਆ। ਇਹਦੀ ਘਰਵਾਲੀ ਵਿਚਾਰੀ ਬਹੁਤ ਚੰਗੀ ਆ, ਪਰ ਉਹਦੇ ਹਜੇ ਤੱਕ ਬੱਚਾ ਨਹੀਂ ਹੋਇਆ, ਇਸ ਲਈ ਇਹਨੇ ਰੋਟੀ ਇੱਧਰੋਂ ਹੀ ਖਾਣੀ ਸੀ, ਤਾਂ ਹੀ ਕਹਿ ਕੇ ਚਲਾ ਗਿਆ ਕਿ ਤੁਸੀਂ ਕੁਝ ਨਾ ਬਣਾਇਓ, ਮੈਂ ਬਾਹਰੋਂ ਹੀ ਲੈ ਆਊਂਗਾ। ਮੈਂ ਕਿਹਾ, ਦੀਦੀ, ਜੇ ਇਹ ਬਾਹਰੋਂ ਲੈ ਆਊਗਾ ਤਾਂ ਫਿਰ ਜੀਜਾ ਤੇ ਤੁਹਾਡੀ ਸੱਸ ਕਿੱਥੋਂ ਰੋਟੀ ਖਾਣਗੇ? ਉਹ ਕਹਿਣ ਲੱਗੇ ਕਿ ਮੇਰੀ ਸੱਸ ਨੇ ਜ਼ਿਆਦਾ ਨਹੀਂ ਖਾਣਾ, ਉਹਦੇ ਲਈ ਬਣਾ ਦਿਊਂਗੀ ਤੇ ਤੇਰੇ ਜੀਜੇ ਦੇ ਲਈ ਕੁਝ ਬਣਾ ਲਵਾਂਗੇ, ਨਹੀਂ ਤਾਂ ਫਿਰ ਉਹਨੂੰ ਵੀ ਬਾਹਰੋਂ ਹੀ ਖਾ ਕੇ ਆਉਣ ਲਈ ਕਹਿ ਦੇਵਾਂਗੇ। ਇੰਨਾ ਸੁਣ ਕੇ ਮੈਂ ਖੁਸ਼ ਹੋ ਗਈ। ਦੀਦੀ ਕਹਿਣ ਲੱਗੀ ਕਿ ਤੇਰੇ ਜੀਜਾ ਨੂੰ ਤਾਂ ਬਾਹਰ ਦਾ ਖਾਣਾ ਬਿਲਕੁਲ ਪਸੰਦ ਨਹੀਂ, ਉਹ ਤਾਂ ਘਰੇ ਹੀ ਰੋਟੀ ਸਬਜ਼ੀ ਬਣਾ ਕੇ ਖਾਂਦਾ ਹੁੰਦਾ। ਜਦੋਂ ਉਹਨੂੰ ਪਤਾ ਲੱਗੂਗਾ ਕਿ ਜੋਤੀ ਆਈ ਹੋਈ ਆ ਤਾਂ ਫਿਰ ਜ਼ਰੂਰ ਕੁਝ ਨਾ ਕੁਝ ਲੈ ਕੇ ਆਊਗਾ। ਵੈਸੇ ਤਾਂ ਉਹ ਮੈਨੂੰ ਵੀ ਫਰੂਟ ਤੇ ਜੂਸ ਦੇ ਇਲਾਵਾ ਹੋਰ ਕੁਝ ਖਾਣ ਨਹੀਂ ਦਿੰਦਾ। ਖੱਟੀਆਂ ਤਲੀਆਂ ਚੀਜ਼ਾਂ ਤੋਂ ਤਾਂ ਮੈਨੂੰ ਇੰਨਾ ਦੂਰ ਰੱਖਦਾ ਕਿ ਨਾਂ ਤੱਕ ਵੀ ਲੈਣ ਨਹੀਂ ਦਿੰਦਾ। ਜੀਤਾ ਵੀ ਬਾਜ਼ਾਰ ਚਲਾ ਗਿਆ ਸੀ ਤੇ ਅਸੀਂ ਕਾਫੀ ਟਾਈਮ ਬੈਠ ਕੇ ਦੋਨੇ ਭੈਣਾਂ ਗੱਲਾਂ ਕਰਦੀਆਂ ਰਹੀਆਂ ਤੇ ਟੀਵੀ ਦੇਖਦੀਆਂ ਰਹੀਆਂ। ਜਦੋਂ ਰਾਤ ਦੇ ਅੱਠ ਵਜੇ ਜੀਜੂ ਘਰ ਆਏ ਤਾਂ ਜੀਤਾ ਵੀ ਉਹਦੇ ਨਾਲ ਹੀ ਆ ਗਿਆ ਤੇ ਉਹ ਖਾਣ ਲਈ ਬਹੁਤ ਹੀ ਕੁਝ ਲੈ ਕੇ ਆਇਆ। ਅਸੀਂ ਇਕੱਠਿਆਂ ਬੈਠ ਕੇ ਸਭ ਕੁਝ ਖਾਧਾ, ਬਹੁਤ ਹੀ ਹਾਸਾ ਮਜ਼ਾਕ ਕੀਤਾ। ਰੋਟੀ ਪਾਣੀ ਖਾਣ ਤੋਂ ਬਾਅਦ ਜੀਜੀ ਜੀਜਾ ਤੇ ਦੀਦੀ ਆਪਣੇ ਕਮਰੇ ਵਿੱਚ ਚਲੇ ਗਏ ਤੇ ਉਹਨਾਂ ਦੀ ਸੱਸ ਵੀ ਆਰਾਮ ਨਾਲ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਮੈਨੂੰ ਉੱਪਰ ਵਾਲਾ ਕਮਰਾ ਦਿੱਤਾ ਹੋਇਆ ਸੀ ਤੇ ਮੈਂ ਵੀ ਉੱਪਰ ਜਾ ਕੇ ਕਮਰੇ ਵਿੱਚ ਲੰਮੇ ਪੈ ਗਈ ਤੇ ਜੀਤੇ ਨਾਲ ਫੋਨ ਤੇ ਗੱਲਾਂ ਕਰਨ ਲੱਗੀ। ਜੀਤੇ ਨੇ ਮੈਨੂੰ ਕਿਹਾ ਕਿ ਉੱਪਰ ਵਾਲੇ
ਵਾਲੇ ਕਮਰੇ ਦਾ ਦਰਵਾਜ਼ਾ ਖੋਲ੍ਹ ਦੇਈਂ, ਉੱਧਰ ਦੀ ਜਾਂ ਮੈਨੂੰ ਮਿਲਣ ਆ ਜਾਈਂ ਜਾਂ ਫਿਰ ਮੈਂ ਤੈਨੂੰ ਮਿਲਣ ਆ ਜਾਊਂਗਾ। ਮੇਰਾ ਜੀਜਾ ਵੀ ਸਾਰਾ ਦਿਨ ਦਾ ਥੱਕਿਆ ਹੋਇਆ ਸੌਂ ਜਾਂਦਾ ਸੀ, ਉਹਨੂੰ ਵੀ ਕੋਈ ਸੁਰਤ ਨਹੀਂ ਹੁੰਦੀ ਸੀ। ਦੀਦੀ ਦੀ ਸੱਸ ਵੀ ਦਵਾਈ ਖਾ ਕੇ ਗੂੜ੍ਹੀ ਨੀਂਦ ਵਿੱਚ ਸੌਂ ਜਾਂਦੀ ਸੀ। ਸਾਰੇ ਸੌਂ ਗਏ ਸੀ। ਮੈਂ ਜੀਤੇ ਨੂੰ ਫੋਨ ਕੀਤਾ ਕਿ ਮੈਂ ਕਦੋਂ ਦਾ ਤੇਰਾ ਇੰਤਜ਼ਾਰ ਕਰਦੀ ਹਾਂ। ਮੈਂ ਉਹਨੂੰ ਕਿਹਾ ਕਿ ਜੇ ਤੂੰ ਦਸ ਮਿੰਟ ਹੋਰ ਨਾ ਆਉਂਦਾ ਤਾਂ ਮੈਂ ਦਰਵਾਜ਼ਾ ਬੰਦ ਕਰਕੇ ਸੌਂ ਜਾਣਾ ਸੀ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਤੈਨੂੰ ਮੈਂ ਵੈਸੇ ਵੀ ਜਗਾ ਹੀ ਲੈਣਾ ਸੀ, ਫਿਰ ਤੂੰ ਦੋ ਮਿੰਟ
ਰੁਕ, ਮੈਂ ਤੇਰੇ ਲਈ ਕੁਝ ਲੈ ਕੇ ਆਇਆ। ਏਦਾਂ ਕਹਿ ਕੇ ਉਹ ਆਪਣੇ ਕੋਠੇ ਵੱਲ ਦੀ ਫਿਰ ਚਲਾ ਗਿਆ ਤੇ ਇੱਕ ਬੀਅਰ ਦੀ ਬੋਤਲ ਲੈ ਕੇ ਆਇਆ। ਜਦੋਂ ਮੈਂ ਉਹਨੂੰ ਪੁੱਛਿਆ ਕਿ ਇਹ ਕੀ ਹੈ ਤਾਂ ਉਹ ਕਹਿਣ ਲੱਗਾ ਕਿ ਕੁਝ ਨਹੀਂ, ਬਸ ਸਿਹਤ ਲਈ ਠੰਡੀ ਹੁੰਦੀ ਹੈ, ਥੋੜ੍ਹੀ ਜਿਹੀ ਪੀ ਲਵੇਂਗੀ ਤਾਂ ਤੈਨੂੰ ਘਬਰਾਹਟ ਨਹੀਂ ਹੋਊਗੀ। ਤਾਂ ਮੈਂ ਉਹਨੂੰ ਮਨ੍ਹਾ ਕਰ ਦਿੱਤਾ ਸੀ, ਮੈਂ ਇਹ ਸਭ ਕੁਝ ਨਹੀਂ ਕਰੂੰਗੀ, ਜੇ ਤੂੰ ਪੀਣੀ ਹੈ ਤਾਂ ਪੀ ਲੈ, ਮੈਂ ਮੈਂ ਅੱਜ ਤੱਕ ਇੱਦਾਂ ਦੀਆਂ ਚੀਜ਼ਾਂ ਨੂੰ ਹੱਥ ਨਹੀਂ ਲਾਇਆ, ਮੈਨੂੰ ਪਤਾ ਹੈ ਕਿ ਇਹ ਸ਼ਰਾਬ ਹੈ ਤੇ ਇਹ ਬੀਅਰ ਸ਼ਰਾਬ ਦਾ ਕੰਮ ਕਰਦੀ ਹੈ। ਉਹ ਕਹਿਣ ਲੱਗਾ ਕਿ ਪਾਗਲਾ, ਤੂੰ ਕਿਹੜੇ ਜ਼ਮਾਨੇ ਦੇ ਵਿੱਚ ਜੀ ਰਹੀ ਆ, ਬਸ ਨੋਰਮਲ ਬੀਅਰ ਆ ਤੇ ਤੈਨੂੰ
ਇਹਦੇ ਨਾਲ ਕੁਝ ਨਹੀਂ ਹੁੰਦਾ, ਇਹ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਆਮ ਪੀਂਦੀਆਂ, ਸ਼ਹਿਰਾਂ ਦੀਆਂ ਕੁੜੀਆਂ ਤਾਂ ਰੋਜ਼ ਰਾਤ ਨੂੰ ਪੀ ਕੇ ਫੇਰ ਸੌਂਦੀਆਂ। ਜੀਤੇ ਨੇ ਮੈਨੂੰ ਧੱਕੇ ਨਾਲ ਬੀਅਰ ਪਿਲਾ ਦਿੱਤੀ ਸੀ ਤੇ ਵੈਸੇ ਵੀ ਮੇਰਾ ਫਸਟ ਟਾਈਮ ਸੀ, ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗ ਰਿਹਾ ਸੀ। ਬੀਅਰ ਪੀਣ ਤੋਂ ਬਾਅਦ ਮੈਨੂੰ ਜਿਵੇਂ ਘਬਰਾਹਟ ਖਤਮ ਹੀ ਹੋ ਗਈ ਸੀ। ਜੀਤਾ ਆਪ ਵੀ ਬੀਅਰ ਪੀ ਕੇ ਹੌਲੀ-ਹੌਲੀ ਮੈਨੂੰ ਪਿਆਰ ਕਰਨ ਲੱਗ ਪਿਆ। ਮੈਂ ਵੀ ਉਹਦੇ ਪਿਆਰ ਵਿੱਚ ਪਾਗਲ ਜਿਹੀ ਹੋ ਗਈ ਸੀ। ਅਸੀਂ ਦੋਵੇਂ ਇੱਕ ਦੂਸਰੇ 'ਤੇ ਆਪਣੀ ਹਵਸ ਮਿਟਾ ਰਹੇ ਸੀ। ਮੈਂ ਆਪਣੀ ਜਵਾਨੀ ਵਿੱਚ ਉਹਦੇ ਨਾਲ ਉਹ ਸਭ ਕੁਝ ਕਰਨ ਲੱਗ ਪਈ ਸੀ। ਜੀਤੇ ਦੇ ਨਾਲ ਮੈਂ ਵੀ ਸਾਰੀ ਰਾਤ ਰੰਗ ਰਲੀਆਂ ਮਨਾਈਆਂ। ਫਿਰ ਕਾਫੀ ਟਾਈਮ ਮੇਰੇ ਨਾਲ ਉਸਨੇ ਮਜ਼ਾਕ ਕੀਤਾ ਤੇ ਫਿਰ ਥੱਕ ਕੇ ਮੈਨੂੰ ਪਿਆਰ ਕਰਨ ਲੱਗ ਪਿਆ। ਕਾਫੀ ਟਾਈਮ ਅਸੀਂ ਗੱਲਾਂ ਕਰਦੇ ਰਹੇ ਤੇ ਫਿਰ ਮੈਂ ਨਹਾਉਣ ਲਈ ਬਾਥਰੂਮ ਵਿੱਚ ਚਲੀ ਗਈ ਸੀ। ਰਾਤ ਨੂੰ ਤਾਂ ਪਤਾ ਨਹੀਂ ਲੱਗਿਆ ਸੀ, ਪਰ ਸਵੇਰ ਨੂੰ ਮੈਨੂੰ ਪਤਾ ਲੱਗਿਆ ਕਿ ਮੇਰੇ ਦਰਦ ਹੋ ਰਿਹਾ ਸੀ। ਉਸ ਤੋਂ ਬਾਅਦ ਦਾ ਜੀਤੇ ਦਾ ਰੋਜ਼ ਦਾ ਕੰਮ ਹੋ ਗਿਆ ਸੀ। ਮੈਂ ਪਹਿਲੀ ਵਾਰ ਇਹ ਸਭ ਕੁਝ ਕੀਤਾ ਸੀ ਤਾਂ ਬਲੱਡ ਦੇ ਨਾਲ ਚਾਦਰ ਵੀ ਖਰਾਬ ਹੋ ਗਈ ਸੀ। ਬੀਅਰ ਪੀ ਕੇ ਤਾਂ ਮੈਨੂੰ ਕੁਝ ਪਤਾ ਨਹੀਂ ਲੱਗਿਆ। ਜਦੋਂ ਮੈਂ ਸਵੇਰ ਨੂੰ ਹੋਸ਼ ਜਿਹੀ ਉੱਠੀ ਤਾਂ ਸਭ ਕੁਝ ਦੇਖ ਕੇ ਹੈਰਾਨ ਜਿਹੀ ਹੋ ਗਈ ਸੀ, ਕਿਉਂਕਿ ਮੇਰੇ ਲਈ ਤਾਂ ਇਹ ਪਹਿਲੀ ਵਾਰ ਸੀ। ਹੁਣ ਜੀਤਾ ਕਹਿਣ ਲੱਗਾ ਕਿ ਇੱਕ ਹਫ਼ਤਾ ਮੈਂ ਆਪਣੀ ਘਰਵਾਲੀ ਨੂੰ ਲੈ ਕੇ ਨਹੀਂ ਆਉਂਦਾ, ਮੈਨੂੰ ਤੇਰੇ ਬਿਨਾਂ ਹੁਣ ਨੀਂਦ ਨਹੀਂ ਆਉਣੀ, ਭਾਵੇਂ ਮੇਰੀ ਘਰਵਾਲੀ ਆ ਵੀ ਜਾਵੇ ਪਰ ਉਹਦੇ ਨਾਲ ਮੈਨੂੰ ਉਹ ਮਜ਼ਾ ਨਹੀਂ ਆਉਣਾ। ਅਚਾਨਕ ਮੇਰੀ ਦੀਦੀ ਦੀ ਬਿਮਾਰ ਹੋ ਗਈ ਤੇ ਪ੍ਰੈਗਨੈਂਸੀ ਦਾ ਕਰਕੇ ਉਹਦੀ ਸਿਹਤ ਸਿਹਤ ਕਮਜ਼ੋਰ ਜਿਹੀ ਹੋ ਗਈ ਸੀ। ਇਸ ਲਈ ਮੈਨੂੰ ਦਸ ਦਿਨ ਹੋਰ ਆਪਣੀ ਦੀਦੀ ਕੋਲ ਰਹਿਣਾ ਪਿਆ। ਜੀਤੇ ਨੇ ਮੇਰੇ ਨਾਲ ਬਹੁਤ ਮਜ਼ੇ ਕੀਤੇ। ਕੁਝ ਦਿਨਾਂ ਬਾਅਦ ਦੀਦੀ ਵੀ ਠੀਕ ਹੋ ਗਈ। ਫਿਰ ਮੈਨੂੰ ਜੀਜਾ ਪਿੰਡ ਛੱਡ ਗਿਆ। ਜੀਤਾ ਮੈਨੂੰ ਫੋਨ ਕਰਦਾ ਸੀ। ਉਹਨੇ ਕਿਹਾ ਕਿ ਤੇਰੀ ਦੀਦੀ ਨੂੰ ਸਭ ਕੁਝ ਪਤਾ ਲੱਗ ਗਿਆ, ਕਿਉਂਕਿ ਉਸ ਚਾਦਰ 'ਤੇ ਬਲੱਡ ਦੇ ਦਾਗ ਹੀ ਨਹੀਂ ਲੱਥੇ ਸੀ। ਤੇਰੀ ਦੀਦੀ ਨੂੰ ਤੇਰੇ 'ਤੇ ਹੀ ਸ਼ੱਕ ਹੈ, ਪਰ ਉਹ ਮੈਨੂੰ ਮਾੜਾ ਚੰਗਾ ਕਹਿ ਰਹੀ ਹੈ, ਮੈਨੂੰ ਚੰਗੀ ਤਰ੍ਹਾਂ ਬੁਲਾਉਂਦੀ ਵੀ ਨਹੀਂ। ਮੈਂ ਵੈਸੇ ਵੀ ਤੇਰੀ ਦੀਦੀ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ ਹੈ, ਹੁਣ ਤੂੰ ਸਾਰੀਆਂ ਗੱਲਾਂ ਦਿਮਾਗ ਵਿੱਚੋਂ ਕੱਢ ਦੇ। ਇਹ ਸੁਣ ਕੇ ਤਾਂ ਮੈਂ ਡਰ ਗਈ, ਪਰ ਮੇਰੀ ਦੀਦੀ ਦਿਲ ਦੀ ਬਹੁਤ ਚੰਗੀ ਸੀ। ਮੈਂ ਫਟਾਫਟ ਆਪਣੀ ਦੀਦੀ ਨੂੰ ਫੋਨ ਕੀਤਾ ਤੇ ਮਾਫ਼ੀ ਮੰਗ ਲਈ। ਉਹ ਕਹਿਣ ਲੱਗੀ ਕਿ ਜੋਤੀ, ਤੂੰ ਇਹ ਸਭ ਕਰਨ ਤੋਂ ਪਹਿਲਾਂ ਇੱਕ ਵਾਰ ਮੈਨੂੰ ਪੁੱਛ ਤਾਂ ਲੈਂਦੀ ਜਾਂ ਮੈਨੂੰ ਦੱਸ ਤਾਂ ਦਿੰਦੀ, ਮੈਂ ਤੈਨੂੰ ਇੱਦਾਂ ਦਾ ਗਲਤ ਕੰਮ ਨਹੀਂ ਕਰਨ ਦੇਣਾ ਸੀ। ਪਰ ਮੈਂ ਜੀਤੇ ਨੂੰ ਸਮਝਾ ਦਿੱਤਾ ਕਿ ਹੁਣ ਜੋ ਕੁਝ ਹੋ ਗਿਆ ਉਹਨੂੰ ਇੱਥੇ ਹੀ ਛੱਡ ਦਿਓ, ਬਾਅਦ ਵਿੱਚ ਇੱਦਾਂ ਦਾ ਕੁਝ ਨਹੀਂ ਕਰਨਾ ਤੇ ਤੂੰ ਘਰੇ ਵੀ ਕੋਈ ਗੱਲ ਨਹੀਂ ਕਰਨੀ, ਮੰਮੀ ਡੈਡੀ ਪਰੇਸ਼ਾਨ ਹੋ ਜਾਣਗੇ। ਤੂੰ ਜੀਤੇ ਨਾਲ ਸਿਰਫ ਫੋਨ ਤੱਕ ਹੀ ਮਤਲਬ ਰੱਖ, ਨਹੀਂ ਤਾਂ ਉਹਨੂੰ ਛੱਡ ਦੇ, ਉਹਨੂੰ ਮਿਲਣ ਵਾਲਾ ਕੰਮ ਛੱਡ ਦੇ। ਵੈਸੇ ਵੀ ਤੂੰ ਸਭ ਕੁਝ ਕਰ ਦਿੱਤਾ ਹੈ ਜੋ ਨਹੀਂ ਕਰਨਾ ਚਾਹੀਦਾ ਸੀ। ਦੀਦੀ ਨੇ ਗੱਲ ਨੂੰ ਅੱਗੇ ਹੀ ਨਹੀਂ ਵਧਾਇਆ, ਇਸ ਗੱਲ ਨੂੰ ਇੱਥੇ ਹੀ ਰੋਕ ਦਿੱਤਾ। ਉਹ ਮੈਨੂੰ ਸਮਝਾਉਣ ਲੱਗੀ ਕਿ ਜੋ ਮੈਂ ਆਪਣੀ ਜ਼ਿੰਦਗੀ ਵਿੱਚ ਗਲਤ ਕੰਮ ਨਹੀਂ ਕੀਤਾ ਸੀ ਤਾਂ ਤੇਰਾ ਜੀਜਾ ਮੈਨੂੰ ਇੰਨਾ ਪਿਆਰ ਕਰਦਾ ਤੇ ਮੇਰੀ ਕਿੰਨੀ ਇੱਜ਼ਤ ਕਰਦਾ। ਹੁਣ ਜਿੱਥੇ ਤੇਰਾ ਵਿਆਹ ਹੋਊਗਾ, ਪਤਾ ਨਹੀਂ ਉਹ ਤੇਰੀ ਇੱਜ਼ਤ ਕਰੂਗਾ ਜਾਂ ਨਹੀਂ। ਹਰ ਮੁੰਡੇ ਨੂੰ ਇੱਕ ਸਹੀ ਕੁੜੀ ਚਾਹੀਦੀ ਹੁੰਦੀ ਹੈ। ਜਿਹੜੀ ਤੂੰ ਗਲਤੀ ਕਰ ਦਿੱਤੀ ਹੈ, ਇਹਦਾ ਕੋਈ ਹੱਲ ਨਹੀਂ। ਹੁਣ ਸ਼ਾਇਦ ਤੈਨੂੰ ਕੋਈ ਚੰਗਾ ਮੁੰਡਾ ਮਿਲੇ ਤੇ ਉਹ ਤੇਰੀ ਜ਼ਿੰਦਗੀ ਵਿੱਚ ਤੇਰੀ ਇੱਜ਼ਤ ਕਰ ਸਕਦਾ ਹੈ, ਨਹੀਂ ਤਾਂ ਅੱਜ ਕੱਲ੍ਹ ਦੇ ਮੁੰਡੇ ਸੁਹਾਗ ਰਾਤ ਨੂੰ ਹੀ ਕੁੜੀਆਂ ਨੂੰ ਬੇਇੱਜ਼ਤ ਕਰ ਦਿੰਦੇ ਆ ਤੇ ਸਾਰੀ ਜ਼ਿੰਦਗੀ ਛਿੱਤਰ ਥੱਲੇ ਰੱਖਦੇ ਆ। ਪਰ ਤੂੰ ਜੋ ਭਰੀ ਜਵਾਨੀ ਵਿੱਚ ਗਲਤੀ ਕੀਤੀ, ਉਹਦਾ ਅਹਿਸਾਸ ਤੈਨੂੰ ਵਿਆਹ ਤੋਂ ਬਾਅਦ ਹੋਊਗਾ। ਮੈਂ ਦੀਦੀ ਦੀ ਗੱਲ ਸੁਣ ਕੇ ਸੁੰਨ ਜਿਹੀ ਹੋ ਗਈ ਸੀ। ਮੈਂ ਵੀ ਇਹ ਕੀ ਕਰ ਦਿੱਤਾ, ਮੈਨੂੰ ਜੀਤੇ ਨਾਲ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀ। ਬੇਸ਼ੱਕ ਮੈਂ ਉਹਨੂੰ ਪਿਆਰ ਕਰਦੀ ਸੀ, ਪਰ ਮਿਲਣਾ ਨਹੀਂ ਚਾਹੀਦਾ ਸੀ, ਕਿਉਂਕਿ ਉਹ ਵਿਆਹਿਆ ਹੋਇਆ ਸੀ ਤੇ ਆਪਣੀ ਘਰਵਾਲੀ ਨੂੰ ਛੱਡ ਕੇ ਮੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ ਸੀ ਤੇ ਨਾ ਹੀ ਮੈਂ ਉਹਦੇ ਨਾਲ ਇੱਦਾਂ ਵਿਆਹ ਕਰਵਾ ਸਕਦੀ ਸੀ। ਜੋ ਇਹ ਗੱਲ ਕਿਸੇ ਨੂੰ ਪਤਾ ਲੱਗ ਗਈ ਤਾਂ ਬਹੁਤ ਬੇਇੱਜ਼ਤੀ ਹੋ ਜਾਊਗੀ। ਮੈਂ ਆਪਣੀ ਕੀਤੀ ਹੋਈ ਗਲਤੀ ਤੇ ਬਹੁਤ ਪਛਤਾਉਂਦੀ ਹਾਂ। ਕੀ ਪਤਾ ਹੁਣ ਜਦੋਂ ਮੇਰਾ ਵਿਆਹ ਹੋਊਗਾ ਤਾਂ ਮੇਰਾ ਘਰ ਵਾਲਾ ਮੇਰੀ ਇੱਜ਼ਤ ਕਰੂਗਾ ਜਾਂ ਨਹੀਂ। ਮੈਂ ਕਿਸੇ ਵਿਆਹੇ ਹੋਏ ਮੁੰਡੇ ਦੇ ਪਿਆਰ ਵਿੱਚ ਆਪਣੀ ਹਵਸ ਨੂੰ ਮਿਟਾ ਲਿਆ ਸੀ। ਹੁਣ ਮੈਨੂੰ ਇਸ ਗੱਲ ਦਾ ਪਛਤਾਵਾ ਜ਼ਿੰਦਗੀ ਭਰ ਰਹੂਗਾ। ਹਾਂਜੀ, ਇਹ ਉਸ ਭੈਣ ਵੱਲੋਂ ਦੱਸੀ ਹੋਈ ਇੱਕ ਘਟਨਾ ਸੀ ਜਿਹੜੀ ਉਸਨੇ ਆਪ ਗਲਤੀ ਕੀਤੀ ਹੈ। ਸਾਨੂੰ ਆਪਣੇ ਬੱਚਿਆਂ 'ਤੇ ਧਿਆਨ ਰੱਖਣਾ ਚਾਹੀਦਾ ਹੈ ਅਤੇ ਆਪਣੇ ਬੱਚੇ ਜੋ ਸੋਲਾਂ ਸਾਲ ਤੋਂ ਉੱਪਰ ਹੋ ਜਾਣ, ਕੁੜੀਆਂ ਜਾਂ ਮੁੰਡੇ, ਉਹਨਾਂ 'ਤੇ ਖਾਸ ਨਿਗਰਾਨੀ ਰੱਖਣੀ ਚਾਹੀਦੀ ਹੈ ਤਾਂ ਕਿ ਉਹ ਇਹੋ ਜਿਹੇ ਗਲਤ ਕੰਮਾਂ ਵਿੱਚ ਨਾ ਪੈਣ। ਹੁਣ ਤਾਂ ਸੋਸ਼ਲ ਮੀਡੀਆ 'ਤੇ ਆਮ ਇਹ ਕੁਛ ਹੋ ਰਿਹਾ ਅਤੇ ਆਪਾਂ ਉਸ ਨੂੰ ਸੁਧਾਰ ਸਕਦੇ ਹਾਂ। ਆਪਣੀ ਹਵਸ ਨੂੰ ਕੰਟਰੋਲ ਵਿੱਚ ਰੱਖਣਾ ਸਿੱਖੋ ਅਤੇ ਗਲਤ ਕੰਮ ਕਰਨ ਤੋਂ ਪਹਿਲਾਂ ਸੌ ਵਾਰ ਸੋਚੋ, ਕਿਉਂਕਿ ਇੱਕ ਗਲਤ ਕੰਮ ਕੀਤਾ ਜ਼ਿੰਦਗੀ ਭਰ ਦਾ ਪਛਤਾਵਾ ਬਣ ਜਾਂਦਾ ਹੈ। ਹੁਣ ਉਸ ਭੈਣ ਦਾ ਕੀ ਹੋਊਗਾ ਵਿਆਹ ਤੋਂ ਬਾਅਦ ਇਹ ਨਹੀਂ ਪਤਾ, ਕਿਉਂਕਿ ਉਹਦਾ ਵਿਆਹ ਹੋਣਾ ਹਾਲੇ ਬਾਕੀ ਆ। ਜੇ ਕਿਸੇ ਨੇ ਵੀ ਆਪਣੀ ਹੋਰ ਹੱਡ ਬੀਤੀ ਜਾਂ ਅੱਖੀਂ ਦੇਖੀ ਕਹਾਣੀ ਦੱਸਣੀ ਹੋਈ ਤਾਂ ਪਲੀਜ਼ ਮੈਨੂੰ ਮੈਸੇਜ ਕਰੋ। ਹਾਂਜੀ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਨੂੰ ਆਲ ਤੇ ਪ੍ਰੈਸ ਕਰਨਾ ਤਾਂ ਕਿ ਇਹੋ ਜਿਹੀਆਂ ਕਹਾਣੀਆਂ ਤੁਹਾਨੂੰ ਰੋਜ਼ ਸੁਣਨ ਨੂੰ ਮਿਲਦੀਆਂ ਰਹਿਣ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ।